ਦੀ ਮੈਂ ਹੋਈ ਮਰਦੀ ਆ। ਹੈਂ, ਲੋਕਾਂ ਦੇ ਬੰਦੇ ਇੰਨਾ ਪਿਆਰ ਕਰਦੇ ਆ, ਜੇ ਮੇਰੀ ਸੱਸ ਹੀ ਮੈਨੂੰ ਮਾੜੀ ਟੱਕਰ ਪਈ ਆ, ਇੰਨੀਆਂ ਮੈਨੂੰ ਗੱਲਾਂ ਕਰਦੀ ਆ, ਕਮ ਸੇ ਕਮ ਇਹਨੂੰ ਤੇ ਪਿਆਰ ਨਾਲ ਬੋਲਣਾ ਚਾਹੀਦਾ ਵਾ। ਰਾਤ ਨੂੰ ਕੁੱਤੇ ਖਾਣੀ ਕਰ ਦਿੰਦੇ, ਮੇਰੀ ਬੇਇੱਜ਼ਤੀ ਕਰ ਦਿੰਦੇ ਅੱਤ ਦੀ। ਸਵੇਰ ਨੂੰ ਦਵਿੰਦਰ ਦਵਿੰਦਰ ਲੈ ਆ ਰੋਟੀ, ਅੱਜ ਮੰਮੀ ਪਕਾ ਕੇ ਰੱਖਤੀਆਂ ਰੋਟੀ, ਮੰਮੀ ਨਹੀਂ ਖਾਣੀ, ਮਰਨੀ ਚੱਲੀ ਨਾ ਖਾਊਂਗੀ ਤੇ। ਹੋਰ ਸਾਰਾ ਦਿਨ ਕੁੱਤਿਆਂ ਵਾਂਗੂ ਕੰਮ ਤੇ ਲੱਗੇ ਰਹੋ ਤੇ ਬਾਅਦ ਚ ਇਹਨਾਂ ਦੀਆਂ ਗੱਲਾਂ ਸੁਣੋ। ਆਪ ਮਹਾਰਾਣੀ ਬੈਠੀ ਹੋਣੀ ਅੰਦਰ, ਇਹਨੂੰ ਮਾਸਾ ਟੈਨਸ਼ਨ ਜੀ ਮੈਂ ਏਸੀ ਲਾ ਜਾ ਤੇ ਬਿਮਾਰੀ ਪੈ ਜਾਂਦੀ। ਹੁਣ ਆਪ ਏਸੀ ਲਾ ਕੇ ਬੈਠੀ ਆ, ਹੁਣ ਨਹੀਂ ਦੇਖਦੀ ਵੀ ਨਹੁੰ ਚੌਂਕੇ 'ਚ ਵੜੀ ਆ। ਅੱਜ ਮੈਂ ਲੰਗਰ ਖਾਣਾ ਹੀ ਨਹੀਂ ਆ, ਜੋ ਮਰਜ਼ੀ ਹੋ ਜੇ।
ਕਰਨ ਡਈ ਆ ਨੀ ਜਿੱਲਿਆਂ ਵਾਂਗੂ ਡਈ ਆ ਤੂੰ।
ਬਣ ਗਈ ਮੰਮੀ ਰੋਟੀ? ਰੋਟੀ ਪਕਾ ਕੇ ਹਟੀ ਆ ਤੇ ਖਾ ਲਓ।
ਮੇਰੇ ਵਾਸਤੇ ਪਾ ਕੇ ਲਿਆ ਉੱਥੇ ਤੇ ਆਪਣੀ ਪਾ ਲਾ, ਚੱਲ ਆ ਜਾ ਉੱਥੇ ਬਹਿ ਕੇ ਖਾਈਏ।
ਉਹ ਨਹੀਂ ਨਹੀਂ, ਮੈਂ ਪਕਾ ਕੇ ਰੱਖਤੀ ਆ ਤੇ ਤੁਸੀਂ ਖਾ ਲਓ, ਮੈਂ ਨਹੀਂ ਖਾਣੀ, ਮੇਰਾ ਨਾ ਸਿਹਤ ਜੀ ਨੇ ਠੀਕ ਜੀ, ਕੱਚਾ ਕੱਚਾ ਜਿਹਾ ਹੋਣ ਡਿਆ ਮੇਰਾ।
ਖਰਾਬ ਹੋਣ ਡਿਆ ਵਾ?
ਹਾਂਜੀ।
ਚੱਲ ਫਿਰ ਖਾਈ ਵੀ ਨਾ ਰੋਟੀ, ਮੈਨੂੰ ਪਾ ਕੇ ਤੇ ਲਿਆ ਦੇ ਉੱਥੇ, ਚੰਗਾ।
ਲੈ ਮੇਰੀ ਘਰ 'ਚ ਕੋਈ ਕਦਰ ਹੀ ਨਹੀਂ ਆ।
ਕੋਈ ਸੱਸ
ਤੈਨੂੰ ਦੇ ਦੇ ਪਰੌਂਠੇ, ਇਹਨਾਂ ਨੇ ਆਖਿਆ ਵੀ ਖਾ ਲਾ, ਭੁੱਖੀ ਆ।
ਵੇਖਾਂ ਤੇਵਰ ਇਹਦੇ ਕਿੱਦਾਂ ਬਦਲੇ ਆ। ਔਖੀ ਤਾਂ ਤਾਂ ਵਾ ਵੀ ਮੈਨੂੰ ਸੁੱਤੀ ਨੂੰ ਕਠਾ ਲਿਆ ਵਾ। ਮੰਨੀਆਂ ਖਾ ਕੇ ਤੇ ਪਈ ਰਵੇ ਫੇਰ ਚੰਗੀ ਏ। ਨੀ ਉਰੇ ਆ ਦਵਿੰਦਰ।
ਆਈ ਮੰਮੀ।
ਆ ਕਿਹਨੂੰ ਰੋਟੀ ਦਿੱਤੀ ਆ?
ਮੰਮੀ ਤੁਹਾਨੂੰ ਦੇ ਗਈ, ਤੀਜਾ ਬੰਦਾ ਕਿਹੜਾ ਇੱਥੇ ਕੋਈ ਬੈਠਾ ਲਾਗੇ।
ਆ ਬਹਿ ਕੇ ਮੇਰੇ ਲਾਗੇ ਖਾ ਏਦਾਂ ਦੀ। ਆ ਤੇਰੇ ਕੋਲ ਗਰਮ ਨਹੀਂ ਹੋਈ?
ਗਰਮ ਗਰਮ ਤੇ ਲਾਈਆਂ, ਹੁਣ ਠੰਡੀਆਂ ਤੇ ਹੋ ਜਾਂਦੀਆਂ ਵਾ, ਮੈਂ ਕੀ ਕਰਾਂ? ਉਦੋਂ ਖਾ ਲਿਆ ਕਰੋ ਜਦੋਂ ਲੱਥਣ ਦੀ ਹੁੰਦੀ ਆ।
ਤੂੰ ਐਡੀ ਵਿਗੜੀ ਕਿਉਂ ਵਾ?
ਮੰਮੀ ਸਿਹਤ ਮੇਰੀ ਠੀਕ ਨਹੀਂ ਆ।
ਤੇ ਕੀ ਹੋਇਆ ਤੇਰੀ ਸਿਹਤ ਨੂੰ?
ਲੈ ਤੁਹਾਨੂੰ ਵੀ ਪਤਾ, ਦੱਸਣ ਤੇ ਡਈ ਆ, ਉਲਟੀ ਆਉਣ ਦਾ ਮਨ ਹੋਣ ਡਿਆ ਵਾ, ਘੜੀ ਲੰਮੇ ਪੈ ਲੈਣ ਦੋ, ਰੋਟੀ ਬਣਾਈ ਖਾ ਲਓ। ਹਾਂ
ਤੈਨੂੰ ਮੈਂ ਲੈ ਜਾਂਦੀ ਭੂਆ ਕੋ ਪਕੌੜੇ ਖਾਣ ਤੇ ਫੇਰ ਤੂੰ ਚੰਗੀ ਸੀ। ਔਖੀ ਤਾਂ ਤੂੰ ਤਾਂ ਵਾ।
ਲੈ ਮੈਂ ਆਖਿਆ ਮੈਂ ਭੂਆ ਕੋ ਜਾਣਾ ਵਾ?
ਤੇ ਹੋਰ ਕੀ ਤੈਨੂੰ ਹੋਇਆ ਫਿਰ? ਕਿਹੜਾ ਤੈਨੂੰ ਸੱਪ ਸੁੰਘ ਗਿਆ ਵਾ? ਹਰ ਵੇਲੇ ਵੇਖੋ ਤੇਰਾ ਇਹੋ ਹਾਲ ਹੁੰਦਾ ਵਾ। ਨੌਵਾਂ ਧੀਆਂ ਵਾਲੇ ਚਾਲੇ ਵੀ ਰੱਖਿਆ ਕਰ ਤੂੰ।
ਰੱਖੇ ਤੇ ਹੈਗੇ ਆ, ਭਿੰਡੀਆਂ ਦੀ ਸਬਜ਼ੀ ਬਣਾਈ, ਰੋਟੀ ਦਿੱਤੀ, ਹੋਰ ਨਵਾਂ ਧੀਆਂ ਵਾਲੇ ਕੀ ਰੱਖਾਂ?
ਇੱਧਰ ਵੇਖ, ਆ ਫੜ। ਆ ਕਿੱਦਾਂ ਦੀਆਂ ਖਾ ਮੇਰੇ ਲਾਗੇ ਬਹਿ ਕੇ ਇੱਥੇ ਲੰਘਦੀਆਂ ਵਾ।
ਚੰਗੀ ਭਲੀ ਰੋਟੀ ਹੈਗੀ ਆ, ਉਹ ਹੀ ਨਖਰੇ ਆਉਂਦੇ ਆ।
ਵਿਗੜੀ ਤੂੰ ਜਿਹੜੀ ਜ਼ਿਆਦਾ।
ਹਾਏ ਰੱਬਾ, ਕਿੱਡੀ ਛੇਤੀ ਕਹਿਤਾ ਵਾ ਨਾ ਖਾਈ, ਜਦੋਂ ਏਦਾਂ ਦੀ ਹਾਲਤ ਹੋਵੇ ਰੋਟੀ ਖਾਣੀ ਵੀ ਨਹੀਂ ਚਾਹੀਦੀ। ਸਾਰਾ ਦਿਨ ਕੰਮ ਕਰ ਕਰ ਮਰ ਜਾਨੀ ਆ, ਮੈਂ ਤੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਲਈ ਜਿਹੜਾ ਕਹਿਤਾ ਵੀ ਮੈਨੂੰ ਉਲਟੀ ਆਉਣ ਡਈ ਆ। ਇਹਨੇ ਤੇ ਮੈਨੂੰ ਸਾਰਾ ਦਿਨ ਹੀ ਰੋਟੀ ਪੁੱਛਣੀ, ਭਾਵੇਂ ਬੇਸ਼ੱਕ ਭੁੱਖੀ ਲੰਮੇ ਪਈ ਰਵਾਂ। ਕੀ ਕਰਾਂ ਹੁਣ? ਏਦਾਂ ਕਰਦੀ ਆ, ਬਾਹਰ ਬੈਠੀ ਆ, ਮੈਂ ਨਹੀਂ ਦਾ ਮਾਰ ਹੀ ਲੈਣੀ ਆ, ਦੋ ਫੁਲਕੇ ਖਾ ਹੀ ਲੈਣੀ ਆ। ਤੇ ਇਹਨਾਂ ਨੂੰ ਕੀ ਪਤਾ ਲੱਗਣ ਡਿਆ ਵਾ? ਜੋ ਬਣਾਊਗਾ ਤੇ ਆਪੇ ਆਖੂਗਾ, ਦੱਸੂਗੀ ਉਹਨੂੰ ਵੀ ਰੋਟੀ ਨਹੀਂ ਖਾਧੀ, ਤੇ ਕੀ ਪਤਾ ਮੈਨੂੰ ਫੇਰ ਪਾ ਕੇ ਲਿਆ ਦੇ। ਚਾਰ ਪੰਜ ਫੁਲਕੇ ਖਾਧੇ ਤੋਂ ਬਗੈਰ ਤੇ ਮੇਰਾ ਢਿੱਡ ਵੀ ਨਹੀਂ ਭਰਨਾ। ਆਂਦਰਾਂ ਲੂਸਣ ਡੀਆਂ ਮੇਰੀਆਂ, ਕੋਕੜੇ ਲੂਸ ਗਏ ਸਾਰੇ। ਕੀ ਕਰਾਂ ਹੁਣ, ਖਾਵਾਂ ਕਿ ਨਾ ਖਾਵਾਂ? ਖਾ ਹੀ ਲੈਣੀ ਇੱਕ ਅੱਧਾ ਫੁਲਕਾ, ਕੁਛ ਨਹੀਂ ਹੋਣ ਡਿਆ। ਕਿਹੜਾ ਵੇਖਣ ਡਈ ਆ? ਬੈਠੀ ਆ। ਹਾਂ, ਢਿੱਡ ਭਰਿਆ ਤੇ ਕੰਮ ਸਰਿਆ। ਨਹੀਂ ਤੇ ਇਹਨਾਂ ਦਾ ਕੀ ਪਤਾ ਸੀ? ਇਹਨਾਂ ਕਹਿਣਾ ਦਵਿੰਦਰ ਬਿਮਾਰ ਆ, ਰਹਿਣ ਦੋ, ਕਿਸੇ ਨੇ ਪੁੱਛਣੀ ਨਹੀਂ ਰੋਟੀ। ਆਂਦੇ ਹੁੰਦੇ ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ, ਢਿੱਡ ਵੀ ਭਰ ਗਿਆ ਤੇ ਪਤਾ ਵੀ ਨਹੀਂ ਕਿਸੇ ਨੂੰ ਚੱਲਿਆ। ਹੁਣ ਭਾਵੇਂ ਪੁੱਛਣ ਦਵਿੰਦਰ ਨੂੰ, ਨਾ ਪੁੱਛਣ, ਸਾਰਾ ਦਿਨ ਏਸੀ ਲੱਗਾ ਵਾ, ਨਜ਼ਾਰੇ ਨਾਲ ਸੌਂਦੇ ਆ। ਬੁੜੀ ਬਾਹਰ ਬਾਹਰ ਖਪਦੀ ਰਵੇ। ਆ ਤੈਨੂੰ ਚੋਪੜੀਆਂ ਦਵਾਂ ਰੋਟੀਆਂ। ਆਹਾ ਹਾ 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 ਹਾ, ਠੰਡੀ ਠੰਡੀ ਹਵਾ।
ਮਾਤਾ, ਖਾਲੀ ਰੋਟੀ?
ਹਾਂ, ਖਾ ਲਈ ਆ। ਕਿੱਥੋਂ ਆਇਆ ਵਾ?
ਮੈਂ ਬੰਬੀ ਨੂੰ।
ਕਿੱਦਾਂ ਡੇ ਝੋਨਾ ਲਾਉਣਾ ਜੇ?
ਹਾਂ ਹਾਂ, ਬਸ ਮੁੱਕ ਚੱਲਿਆ ਅੱਜ।
ਅੱਛਾ, ਦਵਿੰਦਰ ਨੇ ਰੋਟੀ ਨਹੀਂ ਵੇ ਖਾਧੀ ਉਹ।
ਕਿਉਂ?
ਮੈਨੂੰ ਲ- ਉਹ ਗੁੱਸੇ ਆ। ਜੇ ਮੈਂ ਰਾਤੀ ਬੋਲਣ ਡਈ ਸੀ ਤੇ ਤੂੰ ਮੇਰੇ ਨਾਲ ਗੇਤਾ ਹੀ ਬੋਲਣ ਡੈ ਪਿਆ। ਤੂੰ ਵੀ ਜੀਭ ਥੋੜੀ ਜਿਹੀ ਅੰਦਰ ਰੱਖਿਆ ਕਰ ਚੰਗਾ। ਮੈਂ ਸੱਸ ਮਾਂ ਵਾਂ ਉਹਦੀ।
ਮੇਰਾ ਬੋਲਣ ਦਾ ਹੱਕ ਵਾ, ਉਹਨੂੰ ਮੈਂ ਮਾੜੀ ਚੰਗੇ ਤੋਂ ਕਹਿਣਾ ਵਾ, ਤੇ ਤੂੰ ਪਹਿਲਾਂ ਨਾ ਡੈਪਾ ਕਰ ਹਿੱਸਾ ਲੈਣ ਤੇ ਜਾ ਉਹਨੂੰ ਮਨਾ ਕੇ ਨਾ ਤੇ ਰੋਟੀ ਖਵਾਲ। ਤੈਨੂੰ ਪਤਾ ਵੀ ਉਹ ਸਾਰਾ ਦਿਨ ਕੰਮ ਕਰਦੀ ਰਹੀ ਹੈ ਤੇ ਭੁੱਖ ਤੇ ਲੱਗਦੀ ਹੈ, ਰੋਟੀ ਤੋਂ ਬਿਨਾਂ ਤੇ ਇੱਕ ਮਿੰਟ ਨਹੀਂ ਰਹਿੰਦੀ।
ਤੂੰ ਪੁੱਛਣਾ ਇਹ ਕਰਾਂ।
ਤੇ ਤੂੰ ਬਹਿ ਜਾ ਇੱਥੇ ਤੇ ਮੈਂ ਪੁੱਛ ਲੈਣੀ ਜਾ।
ਚੰਗਾ ਮਾਤਾ, ਪੁੱਛਦਾ ਵਾਂ।
ਤੈਨੂੰ ਮੈਂ ਕੀ ਕਰਨ ਕਹਿਣਾ ਫਿਰ? ਪੁੱਛਦਾ ਨਹੀਂ, ਰੋਟੀ ਖਵਾਲ ਉਹਨੂੰ ਮਨਾ ਕੇ, ਉਹ ਗੁੱਸੇ ਆ, ਨਾਰਾਜ਼ਗੀ ਹੁੰਦੀ ਮਨ 'ਚ। ਕੱਖ ਨਹੀਂ ਹਾਲੇ ਮੁੰਡੇ ਦਾ ਵੀ ਨਾ, ਇਹ ਮੁੰਡਾ ਤੇ ਆਂਦਾ ਵੀ ਮੈਨੂੰ ਮਨਾ ਮਨਾ ਕੇ ਲੰਗਰ ਦਈ ਜਾਓ। ਇੰਨੀ ਨਹੀਂ ਅਕਲ ਇਹਨੂੰ ਕਿਤੇ, ਅਕਲ ਤੇ ਹੈ ਹੀ ਨਹੀਂ ਨਾ, ਪਤਾ ਨਹੀਂ ਕਿੱਥੇ ਚਲ ਗਈਆਂ ਦੋਵਾਂ ਦੀ ਅਕਲਾਂ।
ਮੈਨੂੰ ਲੱਗਦਾ ਜ਼ਿਆਦਾ ਹੀ ਗੁੱਸੇ ਹੋ ਗਈ। ਨਹੀਂ ਰੋਟੀ ਤੋਂ ਬਗੈਰ ਤੇ ਘੜੀ ਨਹੀਂ ਕੱਢਦੀ ਇਹ। ਇਦਾਂ ਕਰਦਾ ਰੋਟੀ ਲੈ ਹੀ ਜਾਂਦਾ ਪਾ ਕੇ। ਕੋਈ ਨਹੀਂ ਆ ਗਿਆ। ਸਬਜ਼ੀ ਪਤਾ ਨਹੀਂ ਹੁਣ ਕਿੱਥੇ ਰੱਖੀ ਹੋਣੀ ਹੈ। ਚਲ ਦੋ ਕੁ ਤੇ ਖਵਾ ਲਾਂ, ਬਾਕੀ ਵੇਖੀ ਜਾਊ ਫਿਰ ਖਾ ਲੂਗੀ। ਦਵਿੰਦਰ, ਕੀ ਗੱਲ ਠੀਕ ਨਹੀਂ ਆ?
ਹਾਂਜੀ, ਮੈਂ ਠੀਕ ਨਹੀਂ ਆ।
ਮੇਰੀ ਗੱਲ ਸੁਣ, ਰੋਟੀ ਖਾ। ਘਰਾਂ 'ਚ ਗੁੱਸੇ ਨਾਰਾਜ਼ਗੀਆਂ ਬਹੁਤ ਹੁੰਦੀਆਂ, ਠੀਕ ਆ? ਜੇ ਮੈਂ ਚਾਰ ਗੱਲਾਂ ਕਹਿਤੀਆਂ ਮੰਮੀ ਸਾਹਮਣੇ ਤੈਨੂੰ, ਤੇ ਇਹਦਾ ਮਤਲਬ ਥੋੜੀ ਰੋਟੀ ਨਹੀਂ ਖਾਣੀ ਤੂੰ। ਇਦਾਂ ਨਹੀਂ ਚੰਗੇ ਲੱਗੀਦਾ।
ਨਹੀਂ, ਬਹਿ ਜਾਓ ਤੁਸੀਂ।
ਮੈਂ ਬਹਿ ਜਾਊਗਾ, ਰੋਟੀ ਖਾ।
ਰੋਟੀ ਨਹੀਂ ਮੈਂ ਖਾਣੀ, ਮੇਰਾ ਜੀ ਨਹੀਂ ਕਰਨ ਡਿਆ ਰੋਟੀ ਨੂੰ।
ਮੈਂ ਮੰਨਦਾ ਮੈਂ ਤੈਨੂੰ ਚਾਰ ਗੱਲਾਂ ਕੀਤੀਆਂ, ਗਲਤੀ ਹੋ ਗਈ ਮੇਰੇ ਕੋਲ, ਮਾਤਾ ਸਾਹਮਣੇ ਕਰਨੀਆਂ ਪੈਂਦੀਆਂ ਜਦੋਂ ਉਹ ਬੋਲਣ ਡਈ। ਠੀਕ ਆ, ਰੋਟੀ ਖਾ ਲਾ ਤੂੰ। ਕੀ ਹੁੰਦਾ
ਮੈਨੂੰ ਨਾ ਉਲਟੀ ਆਉਣ ਪੈਂਦੀ ਆ, ਮੈਂ ਨਹੀਂ ਰੋਟੀ ਨਹੀਂ ਖਾਣੀ।
ਅੰਦਰ? ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਮੈਨੂੰ ਪਤਾ ਰੋਟੀ ਤੋਂ ਬਿਨਾਂ ਤੂੰ ਇੱਕ ਮਿੰਟ ਨਹੀਂ ਕੱਢਦੀ, ਠੀਕ ਆ? ਜੇ ਮਾੜਾ ਚੰਗਾ ਬੋਲਤਾ ਤੇ ਕੋਈ ਗੱਲ ਨਹੀਂ, ਮੈਂ ਮਾਫੀ ਮੰਗਦਾ ਤੇਰੇ ਕੋਲ ਬਸ।
ਨਹੀਂ ਨਹੀਂ, ਮਾਫੀ ਮੰਗਣ ਦੀ ਲੋੜ ਨਹੀਂ ਆ, ਮੈਂ ਰੋਟੀ ਖਾਣੀ ਨਹੀਂ ਆ।
ਚੱਲ ਦੋ ਰੋਟੀਆਂ ਲੈ ਆ, ਦੋ ਇੱਕ ਹੀ ਖਾ ਲਾ।
ਲੈ, ਮੈਨੂੰ ਭੁੱਖ ਹੀ ਨਹੀਂ ਆ, ਮੈਂ ਨਹੀਂ ਖਾਣੀ ਰੋਟੀ।
ਇਹਦਾ ਮਤਲਬ ਤੂੰ ਗੁੱਸੇ ਆ। ਜਦ ਤੱਕ ਤੂੰ ਰੋਟੀ ਖਾਧੀ ਨੀ ਨਾ, ਮੈਨੂੰ ਕਿੱਦਾਂ ਪਤਾ ਲੱਗੂ ਕਿ ਤੂੰ ਗੁੱਸੇ ਨਹੀਂ ਮੇਰੇ ਨਾਲ?
ਨਹੀਂ ਨਹੀਂ, ਮੇਰਾ ਜੀ ਨਹੀਂ ਕਰਨ ਡਿਆ ਅੱਜ ਅਜੇ ਰੋਟੀ ਨੂੰ।
ਦੋ ਲਿਆ ਵਾ, ਇੱਕ ਹੀ ਖਾ ਲਾ।
ਜੋਬਨ, ਨਹੀਂ ਖਾਣੀ ਰੋਟੀ ਮੈਂ, ਮੇਰਾ ਜੀ ਨਹੀਂ ਕਰਨ ਡਿਆ ਰੋਟੀ ਨੂੰ।
ਫੇ ਇਹਦਾ ਮਤਲਬ ਦਵਿੰਦਰ ਨੂੰ ਗੁੱਸਾ ਜ਼ਿਆਦਾ ਚੜ ਗਿਆ। ਲੈ ਮੈਂ ਖਵਾਉਣਾ। ਆਹ ਕਿਹੜੀ ਗੱਲ ਕੀਤੀ?
ਨਹੀਂ ਨਹੀਂ, ਮੈਂ ਨਹੀਂ ਖਾਣੀ।
ਮਾਤਾ ਨੇ ਵੇਖ ਲਿਆ ਉਹਨਾਂ ਨਾ ਬੁਰਕੀਆਂ ਦੇਣ ਡਿਆ ਮੂੰਹ 'ਚ, ਉਹੀ ਕਹਿਣ ਡਈ ਆ।
ਮੈਂ ਨਹੀਂ ਖਾਣੀ। ਉਹ ਨਹੀਂ, ਉਹ ਨਾ ਨਾ, ਮੈਂ ਖਾਣੀ ਨਹੀਂ ਆ।
ਇੱਕ ਖਾ ਲਾ। ਫਿਰ ਇਹਦਾ ਮਤਲਬ ਗੁੱਸੇ ਹੀ ਆ ਤੂੰ।
ਮੈਂ ਨਹੀਂ ਖਾਣੀ, ਭੁੱਖ ਨਹੀਂ ਆ। ਮੰਮੀ ਆ ਗਈ।
ਲੈ ਫੜ, ਖਾ ਲਾ।
ਮੈਂ ਨਹੀਂ ਖਾਣੀ ਉਹ, ਮੰਮੀ ਆ ਗਈ।
ਨਹੀਂ, ਤੇਰੇ ਨਖਰੇ ਜ਼ਿਆਦੇ ਨਹੀਂ ਮਾਣਾ। ਮੁੰਡਾ ਆਪ ਰੋਟੀ ਖਵਾ ਲੈਂਦਾ, ਤੈਨੂੰ ਕੀ ਗੱਲ ਆ?
ਨਹੀਂ ਨਹੀਂ ਮੰਮੀ, ਮੈਂ ਤੇ ਇਹਨਾਂ ਨੂੰ ਆਖਿਆ ਮੈਨੂੰ ਭੁੱਖ ਨਹੀਂ ਆ, ਇਹ ਜ਼ਬਰਦਸਤੀ ਕਰੀ ਜਾਂਦੇ ਖਾ ਲਾ ਖਾ ਲਾ।
ਕੀ ਗੱਲ, ਤੈਨੂੰ ਭੁੱਖ ਕਿਉਂ ਨਹੀਂ ਆ? ਪੰਜ ਸੱਤ ਖਾਣ ਵਾਲੀ ਨੂੰ ਕਿੱਦਾਂ ਨਹੀਂ ਭੁੱਖ ਹੈਂ? ਰੋਟੀ ਖਾ ਲੈ ਚੁੱਪ ਕਰਕੇ। ਜੇ ਤੈਨੂੰ ਪਕੌੜਿਆਂ ਦੀ ਭੁੱਖ ਨਹੀਂ, ਮੈਂ ਤੈਨੂੰ ਪੂਰ ਕੱਢ ਦਿੰਨੀ ਦੋ।
ਉਹ ਨਹੀਂ ਨਹੀਂ ਮੰਮੀ, ਮੇਰਾ ਉਦਾਂ ਹੀ ਨਹੀਂ ਜੀ ਡਿਆ ਕਰਨ, ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਖਾ ਲਾ।
ਹਾਂ, ਐਡੇ ਤੇਰੇ ਜੀ ਨੂੰ ਕੀ ਹੋ ਗਿਆ ਵਾ?
ਚੱਲ ਖਾ, ਇੱਕ ਅੱਧੀ ਖਾ ਲਾ।
ਮੁੰਡਾ ਵੇਖ ਕਿੱਦਾਂ ਤਰਲੇ ਲੈਣ ਡਿਆ। ਖਾ ਰੋਟੀ, ਚੱਲ ਫੜ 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 ਫੜ। ਕਿੱਡੇ ਨਖਰੇ ਕਰਦੀ ਐ। ਕੱਢਦਾ ਪਕੌੜੇ?
ਨਹੀਂ ਨਹੀਂ।
ਜਾਵੇ ਵੇਸਣ ਘੋਲ, ਮੈਂ ਪਕੌੜੇ ਕੱਢ ਕੇ ਦਵਾਂ ਇਹਨੂੰ। ਇਹਨੂੰ ਇਹ ਫੇਰ ਇਹਨੂੰ ਰੋਟੀ ਲੰਘਣੀ ਓ।
ਨਹੀਂ ਨਹੀਂ ਮੰਮੀ, ਮੈਂ ਮੈਂ ਖਾ ਲੈਣੀ ਆ, ਪਕੌੜੇ ਨਹੀਂ ਖਾਣੇ ਮੈਂ। ਵੇਖ ਕਿੰਨੀ ਸਵਾਦ ਸਬਜ਼ੀ ਆ।
ਨਹੀਂ, ਮੈਂ ਕਿਹਾ ਤੈਨੂੰ ਮੈਂ ਬਣਾ ਹੀ ਦੇਣੀ ਪਕੌੜੇ। ਤੇਰੇ ਜਿਹੜੇ ਰੋਟੀ ਨਹੀਂ ਲੰਘਦੀ ਤੈਨੂੰ ਜਿਹੜੀ।
ਨਹੀਂ, ਤੈਨੂੰ ਕਿਹਾ ਕੀ ਅਸੀਂ?
ਵੇ ਤੂੰ ਚੁੱਪ ਕਰ ਚੰਗਾ, ਚੁੱਪ ਕਰ ਜਾ।
ਚਲੋ
ਜਦੋਂ ਮੈਂ ਬੋਲਦੀ ਵਾਂ ਚੁੱਪ ਕਰ ਜਾ ਕਰ, ਤੂੰ ਵੀ ਨਹੀਂ ਚੱਜਦਾ।
ਮੈਨੂੰ ਹਮੇਸ਼ਾ ਚੁੱਪ ਹੀ ਕਰਾਇਆ ਕਰੋ ਤੁਸੀਂ।
ਮੈਂ ਖਾ ਲੈਣੀ, ਜਾਓ ਤੁਸੀਂ ਜਾਓ, ਮੈਂ ਖਾ ਲੈਣੀ।
ਚੱਲ ਖਾ ਲਾ ਖਾ ਲਾ ਖਾ ਲਾ ਖਾ ਲਾ, ਛੇਤੀ ਖਾ ਕੇ ਨਾ ਤੇ ਬਾਹਰ ਆ ਮੇਰੇ ਲਾਗੇ, ਗੱਲ ਕਰਨੀ ਮੈਂ ਤੇਰੇ ਨਾਲ, ਆ ਜਾ।
ਚੱਲ ਠੀਕ, ਆਉਣੀ ਮੈਂ, ਆਉਣੀ ਆ, ਜਾਓ, ਮੈਂ ਖਾ ਲੈਣੀ ਆ।
ਆਹੋ ਆ ਜੀ।
ਪਾਣੀ ਚਾਹੀਦਾ ਵਾ?
ਹਾਂਜੀ।
ਹੁਣ ਤਾਂ ਨਹੀਂ ਗੁੱਸੇ?
ਨਹੀਂ। ਚੱਲ ਉੱਥੇ ਇਹਨਾਂ ਨੇ ਖੱਤਿਆਂ ਨੇ ਮੈਨੂੰ ਮਨਾਇਆ ਨਹੀਂ ਆ, ਮੈਂ ਤਾਂ ਫਿਰ ਭੁੱਖੀ ਤੁਰੀ ਫਿਰਾਂ। ਜੇ ਅੱਜ ਰੱਜ ਕੇ ਖਾ ਲਈ ਆ, ਨਹੀਂ ਤੇ ਮਾਂ ਪੁੱਤ ਹੀ ਆ ਗਈ ਜਲਾ ਤੇ ਕਿਦਾਂ ਸਾਹਮਣੇ ਖਾ ਲਾ।
ਲੈ, ਨਾਲਿਆਂ ਦੀ ਭੁੱਖ ਨਹੀਂ, ਹੁਣ ਖਾ ਵੀ ਲਈ ਆ। ਲੈ ਪਾਣੀ ਪੀ ਲਾ।
ਖਾ ਲਈ ਫਿਰ, ਆਖੀ ਜਾਂਦੇ ਸੀ ਤੁਸੀਂ।
ਬੜੀ ਛੇਤੀ ਖਾਤੀ, ਹੋਰ ਲਿਆ ਕੇ ਦੇਵਾਂ ਤੋ?
ਨਾ ਨਾ, ਬਸ ਬਸ।
ਪਈਆਂ ਰੋਟੀਆਂ।
ਉਹ ਨਹੀਂ ਨਹੀਂ, ਬਸ ਜੋਨ ਬੜੀ ਆ।
ਚੱਲ ਚੁੱਕ ਭਾਂਡੇ ਲੈ ਜਾ। ਹੁਣ ਤਾਂ ਨਹੀਂ ਗੁੱਸੇ?
ਨਹੀਂ ਨਹੀਂ।
ਖਾਣੇ ਪਕਾਉਣੇ ਵੇਖ ਲਾ।
ਹਾਏ ਨਹੀਂ ਨਹੀਂ, ਮੈਂ ਨਹੀਂ ਕੁਝ ਖਾਣਾ, ਜਾਓ। ਖਾਣੇ ਪਕੌੜੇ ਇੱਥੇ ਉਹਦਾ ਭਾਵੇਂ ਪੁੱਛਣ ਨਾ ਪੁੱਛਣ। ਅੱਜ ਕਿਦਾਂ ਦੋਵੇਂ ਮਾਂ ਪੁੱਤ ਦਿਵਾਲੇ ਹੋਏ ਆ। ਹਾਏ ਢਿੱਡ ਦੁਖਣ ਲੱਗ ਗਿਆ ਵਾ। ਹਾਏ ਹੁਣ ਲੱਗਦਾ ਜਵੈਣ ਖਾਣੀ ਪੈਣੀ ਆ। ਹਾਏ।
ਮੰਮੀ, ਮੇਰੀ ਗੱਲ ਸੁਣੋ।
ਹੂੰ। ਹਾਂ।
ਚਾਚੀ ਸਾਡੇ ਨਾਲ ਕਿਸੇ ਗੱਲ ਤੋਂ ਨਾਰਾਜ਼ ਆ? ਮੈਂ ਤੇ ਚਾਚੇ ਨੇ ਪੁੱਛਿਆ ਵੀ ਚਾਚਾ ਕਿੱਥੇ ਆ, ਗਾੜੀਆਂ ਸੜੀ ਪਈ।
ਨਹੀਂ ਨਹੀਂ, ਚਾਚੀ ਨੇ ਕਾਹਤੋਂ ਨਾਰਾਜ਼ ਹੋਣਾ?
ਨਾਰਾਜ਼ ਹੀ ਲੱਗਦੇ ਮੈਨੂੰ ਤਾਂ ਸ਼ੁਰੂ ਤੋਂ ਵੇਹਣਾ ਆਉਂਦਾ ਵਾ। ਨਾ ਇੱਧਰ ਘੱਟ ਵੱਧ ਆਉਂਦੇ, ਨਾ ਤੁਸੀਂ ਉੱਧਰ ਜਾਂਦੇ ਜੇ, ਨਾ ਤੁਹਾਡੇ ਨਾਲ ਕਦੀ ਮੈਂ ਚਾਚੇ ਨਾਲ ਬੋਲਦੇ ਹੀ ਵੇਖੇ ਆ। ਕੀ ਗੱਲ ਕੀ ਆ?
ਨਹੀਂ ਨਹੀਂ, ਗੱਲ ਕੀ ਹੋਣੀ ਆ? ਉਹ ਤਾਂ ਇਹਦਾ ਸੁਭਾਅ ਏਦਾਂ ਦਾ ਵਾ। ਜਦੋਂ ਅਸੀਂ ਕਦੀ ਲੜੇ ਹੀ ਨਹੀਂ ਆ ਤੇ ਫਿਰ ਸਾਡੇ ਵਿੱਚ ਕਾਹਦੀ ਗੱਲ ਹੋਣੀ? ਨਾਲੇ ਤੂੰ ਨਾ ਇਹੋ ਜਿਹੀਆਂ ਗੱਲਾਂ ਵੱਲ ਬਹੁਤਾ ਧਿਆਨ ਦਿਆ ਕਰ। ਜਾ, ਸਿੰਮੂ ਨੂੰ ਬੁਲਾ ਕੇ ਲਿਆ ਉਧਰੋਂ।
ਉਹਨੂੰ ਤਾਂ ਬੁਲਾ ਕੇ ਲਿਆਉਣਾ, ਮੈਨੂੰ ਨਿੰਬੂ ਪਾਣੀ ਦਾ ਕਹਿਣਾ ਨਾਲੇ।
ਹੱਦ ਹੋਈ, ਉੱਥੋਂ ਵੀ ਹੋ ਕੇ ਆ ਜਾਂਦਾ, ਇਹਨੂੰ ਨਿੰਬੂ ਪਾਣੀ ਚਾਹੀਦਾ।
ਮੰਮੀ ਜੀ, ਆ ਵੇਖ ਲਓ, ਇਹਨੂੰ ਕੋਈ ਕੰਮ ਕਵਾਂ ਨਾ, ਇਹਨੇ ਗਾੜੀ ਮੈਨੂੰ ਜਵਾਬ ਹੀ ਦੇਣਾ ਹੁੰਦਾ ਵਾ।
ਹੂੰ।
ਜੇ ਮੈਂ ਹੁਣ ਇਹਨੂੰ ਨਿੰਬੂ ਪਾਣੀ ਨੂੰ ਕਿਹਾ ਵਾ, ਉਹ ਆ ਛੱਡੋ, ਪਹਿਲਾਂ ਮੇਰੀ ਗੱਲ ਸੁਣ ਲਓ।
ਹਾਂ।
ਜੇ ਹੁਣ ਇਹਨੂੰ ਮੈਂ ਨਿੰਬੂ ਪਾਣੀ ਨੂੰ ਕਿਹਾ ਵਾ ਤੇ ਉਹਨੇ ਨਾ ਕਰਤੀ, ਨਹੀਂ ਮੇਰੇ ਕੋਲ ਨਹੀਂ ਬਣਦਾ ਹੁੰਦਾ, ਗਰਮੀ ਇੰਨੀ ਆ।
ਗੌਰਵ, ਚੌਵੀ ਘੰਟੇ ਮੋਰਚਾ ਲਾਈ ਰੱਖਦੇ ਹੋ, ਮੂੰਹ ਤੇਰੇ ਦਾੜੀ ਆਈ ਆ, ਚੰਗਾ ਲੱਗਦਾ ਉਹਦੇ ਨਾਲ ਪੇਚੇ ਪਾਉਂਦਾ ਹਰ ਵੇਲੇ?
ਤੇ ਪੇਚੇ ਮੈਂ ਜਾਣ ਕੇ ਪਾਉਂਦਾ ਵਾ, ਗੱਲ ਮੰਨ ਲਿਆ ਕਰੇ। ਹਾਂ, ਇਹਦਾ ਫਰਜ਼ ਨਹੀਂ ਬਣਦਾ ਭਰਾ ਨੂੰ ਕੋਈ ਚੀਜ਼ ਬਣਾ ਕੇ ਦੇਣ ਦਾ? ਹੋਰ ਕਿਹਨੂੰ ਕਵਾਂ, ਇਹਨੂੰ ਨਾ ਕਵਾਂ ਤੇ?
ਤੇ ਮੈਨੂੰ ਕਹਿ ਦਿੰਦਾ, ਮੈਂ ਬਣਾ ਦਿੰਨੀ ਆ।
ਤੁਹਾਨੂੰ ਕਹਿੰਦਾ, ਤੁਸੀਂ ਤੇ ਸਾਰਾ ਦਿਨ ਰਸੋਈ 'ਚ ਲੱਗੇ ਰਹਿੰਦੇ ਜੇ, ਇਹ ਵਿਹਲੀ, ਇਹਨੂੰ ਵੀ ਨਾਲ ਡਾਇਆ ਕਰੋ। ਮੈਂ ਤਾਂ ਨਾ ਇਹਨੂੰ ਦੇਣਾ ਸੀ ਨਾਨਕਿਆਂ ਨੂੰ, ਚਵਲ ਜੀ ਨੂੰ, ਤੇ ਦੂਜੀ ਭੈਣ ਨੂੰ ਇੱਥੇ ਰੱਖਣਾ ਸੀ।
ਤੇ ਉਹਦੇ ਨਾਲ ਵੀ ਤੂੰ ਏਦਾਂ ਹੀ ਕੁੰਡੀਆਂ ਫਸਾਉਣੀਆਂ ਸੀ।
ਉਹਦੇ ਨਾਲ ਨਹੀਂ ਫਸਾਉਣੀਆਂ ਮੈਂ, ਇਹੋ ਹੀ ਹੈ ਚਵਲ।
ਓਦਾਂ ਤੈਨੂੰ ਦੂਰੋਂ ਦੂਰੋਂ ਹੀ ਉਹਦੇ ਨਾਲ ਮੋਹ ਆਉਂਦਾ ਵਾ।
ਮੈਂ ਨਿੰਬੂ ਪਾਣੀ ਨੂੰ ਕਿਹਾ ਸੀ, ਜੇ ਬਣਾ ਦਿੰਦੀ ਤੇ ਕੀ ਹੋ ਲੱਗਾ ਸੀ?
ਬਾਬਾ ਜਾ, ਗਰਮੀ ਨਾਲ ਤਾਂ ਅੱਗੇ ਪਸੀਨੋ ਪਸੀਨੀ ਹੋਣ ਡਏ ਆ, ਦੇ ਦਿੰਨੀ ਆ, ਜਾ ਅੰਦਰ ਬਹਿ ਜਾ ਕੇ। ਤੇ ਵੱਖੋ ਵੱਖ ਪਿਓ, ਇੱਕ ਮੰਜੇ ਦੇ ਤੇ ਰਲ ਕੇ ਬਹਿ ਨਹੀਂ ਸਕਦੇ ਤੁਸੀਂ? ਆਤੀ ਹੋਈ ਨਿਆਣਿਆਂ ਵਾਲੀ।
ਕੀ ਤੁਸੀਂ ਮਾਂ ਪੁੱਤ ਕੁੱਕੜਾ ਵਾਂਗੂ ਡਏ ਈ ਓ ਖਿਜਣ?
ਲੈ ਮਾਸੀ ਆ ਗਏ, ਆਜੋ। ਮਾਂ ਪੁੱਤਾਂ ਕੀ ਖਿੱਚਣਾ ਵਾ, ਭੈਣ ਭਰਾ ਹੀ ਨੀ ਪੇਚਾ ਪਾਉਣੋਂ ਹਟਦੇ ਇੱਕ ਦੂਜੇ ਨਾਲ। ਇਹਦੇ ਗੌਰਵ ਦੀ ਵੀ ਆਦਤ, ਇਹਨੇ ਕੋਈ ਵੀ ਕੰਮ ਵਾ ਅੜ ਕੇ ਉਹਨੂੰ ਕਹਿਣਾ ਵਾ।
ਹੂੰ।
ਉਹ ਜਦੋਂ ਕੰਮ ਕੁੰਮ ਕਰਕੇ ਪੱਖੇ ਗਾੜੀ ਪਈ ਹੁੰਦੀ, ਉਹਨੂੰ ਗੁੱਸਾ ਆਉਂਦਾ ਮੁੜ ਕੇ।
ਅੱਛਾ।
ਨਿੰਬੂ ਪਾਣੀ ਮੰਗਦਾ ਸੀ, ਆਂਦੀ ਮੇਰੇ ਕੋ ਨਹੀਂ ਬਣਦਾ, ਇਹੋ ਹੀ ਲੜਾਈ। ਕਹਿੰਦਾ ਵਾ ਵੀ ਜਿਹੜੀ ਨਿੱਕੀ ਆ ਉਹ ਰੱਖਣੀ ਸੀ ਘਰ ਤੇ ਇਹਨੂੰ ਚਵਲ ਨੂੰ ਨਾਨਕਿਆਂ ਦੇ ਦੇਣਾ ਸੀ।
ਅੱਛਾ।
ਇਹਦੀ ਮੇਰੇ ਨਾਲ ਬਣਦੀ ਨਹੀਂ। ਮੈਂ ਕਿਹਾ ਤੇਰੀ ਉਹਦੇ ਨਾਲ ਵੀ ਨਹੀਂ ਸੀ ਬਣਨੀ।
ਆਹੋ।
ਦੂਰੋਂ ਦੂਰੋਂ ਮੈਂ ਕਿਹਾ ਪਿਆਰ ਉਗੜਦਾ ਵਾ।
ਕੋਈ ਗੱਲ ਨਹੀਂ, ਨਿਆਣੇ ਏਦਾਂ ਹੀ ਕਰਦੇ ਹੁੰਦੇ ਆ, ਤੈਨੂੰ ਪਤਾ ਅਸੀਂ ਵੀ ਏਦਾਂ ਹੀ ਕਰਦੇ ਹੁੰਦੇ ਸੀ ਤੇ ਹੁਣ ਸਾਨੂੰ ਗੁੱਸਾ ਆਉਂਦਾ ਵਾ ਵੀ ਇਹ ਕਿਉਂ ਏਦਾਂ ਕਰਦੇ ਆ, ਖਿੱਚ ਚੜਾ ਦਿੰਦੇ ਆ।
ਹੈ ਤੇ ਏਦਾਂ ਹੀ। ਕੀ ਕਹਿੰਦੀ ਦਵਿੰਦਰ?
ਨੀ ਦਵਿੰਦਰ ਦਾ ਕੀ ਦੱਸਾਂ, ਉਹਦੇ ਤੇ ਨਖਰੇ ਹੀ ਨਹੀਂ ਮਾਣ ਕਿਤੇ।
ਕਿਉਂ, ਕੀ ਹੋਇਆ?
ਕੁਛ ਨਾ ਪੁੱਛ, ਜਿੱਦਾਂ ਨਖਰੇ ਕਰਦੀ ਰਹਿੰਦੀ ਆ। ਤੇ ਹੁਣ ਤੇ ਰੋਟੀ ਵੀ ਨਹੀਂ ਖਾਣ ਡਈ।
ਚਲੋ ਕੋਈ ਗੱਲ ਨਹੀਂ।
ਨੀ ਰਾਤੀ ਦੋਵੇਂ ਜਣੇ ਡੇ ਸੀ ਕੋੜ ਕੋੜ ਕਰਨ, ਲੜਨ ਡੇ ਸੀ ਤੇ ਮੈਂ ਤੇ ਪਹਿਲਾਂ ਵੇਂਦੀ ਰਹੀ ਵੀ ਸੌਣਾ ਵਾ ਹੁਣ ਘੜੀ, ਸੌਣਾ ਤੇ ਹੈ ਹੀ ਆ, ਫੇਰ ਸਵੇਰੇ ਉੱਠ ਕੇ ਉਹੀ ਲਾਲਾ ਲਾਲਾ। ਤੇ ਮੈਂ ਕਿਹਾ ਇਹ ਸੌਂਦੇ ਹੀ ਨਹੀਂ ਆ, ਤੇ ਮੈਂ ਵੀ ਝਿੜਕਤਾ ਉਹਨੂੰ ਤੇ ਸਵੇਰੇ ਉੱਠੀ ਨਹੀਂ ਮੁੜ ਕੇ।
ਹੂੰ।
ਤੇ ਫਿਰ ਮੈਂ ਆਪਣੇ ਤਰੀਕੇ ਨਾਲ ਠਾਲਿਆ ਤੇ ਉਹ ਵਿਟਰੀ ਫਿਰਨ ਡਈ ਆ। ਮੇਰਾ ਆਹੋ ਆਹ ਗੱਲ ਹੀ ਉਹ ਤੇ ਹੁਣ ਰੋਟੀ ਨਹੀਂ ਖਾਣ ਡਈ।
ਅੱਛਾ, ਚੱਲ ਕੋਈ ਗੱਲ ਨਹੀਂ, ਸੁਭਾਅ ਹੀ ਉਹਨਾਂ ਦਾ। ਰੋਟੀ ਉਹਨੇ ਖਾ ਲੈਣੀ, ਰੋਟੀ ਤੋਂ ਬਿਨਾਂ ਨਹੀਂ ਰਹਿੰਦੀ ਹੁੰਦੀ।
ਚੱਲ ਰੋਟੀ ਖਾ ਲੇ ਫੇਰ ਹੀ ਬੰਦਾ ਤੁਰਿਆ ਫਿਰਦਾ ਰਹਿੰਦਾ ਵਾ, ਤੈਨੂੰ ਪਤਾ ਕੰਮ ਸਾਰਾ ਲਈ ਫਿਰਦੀ ਆ।
ਹਾਂ।
ਹਾਂ, ਭੈਣ ਕਿੱਥੇ ਗਈ ਆ?
ਮੰਮੀ ਉੱਥੇ ਬਾਹਰ ਗਏ ਹਵੇਲੀ ਚ, ਕਹਿਣ ਡੇ ਗਰਮੀ ਬੜੀ ਲੱਗਣ ਡਈ ਆ।
ਗਰਮੀ ਤਾਂ ਸੱਚੀ ਬੜੀ ਲੱਗਣ ਡਈ ਆ।
ਹੂੰ।
ਹੋਰ ਨਿਆਣੇ ਕਿੱਥੇ ਆ? ਨਿਆਣੇ ਲੜ ਲੁੜ ਕੇ ਹੈ ਨੂੰ ਚੱਲ ਗਏ?
ਨਿਆਣੇ ਉਹ ਅੰਦਰ ਬਹਿ ਗਏ, ਨਿੰਬੂ ਪਾਣੀ ਡੀਕਦੇ ਹੋਣੇ, ਨਿੰਬੂ ਪਾਣੀ ਡੀਕਦੇ ਹੋਣੇ।
ਆਹੋ ਗੌਰਵ ਤੇ ਮੇਰੇ ਲਾਗੋਂ ਦੀ ਇੱਧਰ ਲੰਘ ਗਿਆ। ਹੂੰ। ਬਣਾ ਦਿਆ ਕਰ, ਆਪ ਹੀ ਬਣਾ ਦਿਆ ਕਰ ਟਾਈਮ ਨਾਲ ਨਿੰਬੂ ਪਾਣੀ।
ਮੈਂ ਤੇ ਬਣਾ ਕੇ ਜੱਗ ਫਰਿੱਜ ਚ ਲਾ ਦਿੰਨੀ ਆ, ਗੌਰਵ ਜ਼ਿਆਦਾ ਪੀਂਦਾ ਵਾ, ਇਹਦੇ ਪਾਪਾ ਵੀ ਸ਼ਾਮਾਂ ਨੂੰ ਬਣਾ ਕੇ ਪੀਂਦੇ।
ਆਹੋ। ਹੂੰ। ਚੱਲ ਗਰਮੀ 'ਚ ਆਪ ਵੀ ਪੀ ਲਿਆ ਕਰ, ਭੈਣ ਨੂੰ ਵੀ ਦੇ ਦਿਆ ਕਰ। ਗਰਮੀ ਹੈ ਹੀ ਬੜੀ ਆ, ਬਹੁਤ ਪੈਣ ਡਈ ਗਰਮੀ।
ਗਰਮੀ ਮਾਸੀ ਜੀ ਪੈਣ ਹੀ ਬੜੀ ਡਈ ਇਸ ਵਾਰ। ਮਾਸੀ ਜੀ, ਚੰਗਾ ਹੋਇਆ ਤੁਸੀਂ ਆ ਗਏ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ, ਕਿਹੜੀ ਗੱਲ?
ਗੌਰਵ ਨੇ ਅੱਜ ਮੇਰੇ ਨਾਲ ਅਜੀਬ ਜਿਹੀ ਗੱਲ ਕੀਤੀ ਹੈ।
ਕਹਿੰਦਾ, ਮੰਮੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮਾਸੀ ਤੁਹਾਡੇ ਨਾਲ ਇੰਨਾ ਕਰਦੀ ਆ ਤੇ ਚਾਚੀ ਕਿਉਂ ਇੰਨਾ ਘੱਟ ਆਉਂਦੀ ਜਾਂਦੀ ਆ? ਮੈਂ ਜਿਉਂ ਤਾਂ ਹੋਇਆ ਤੁਹਾਨੂੰ ਕਦੀ ਨਹੀਂ ਇਕੱਠਿਆ ਬੈਠਿਆ ਖਲੋਤਿਆ ਵੇਖਿਆ, ਕੀ ਗੱਲ ਹੋਈ ਹੈ?
ਹੂੰ।
ਮੈਨੂੰ ਨਾ ਇੱਕ ਡਰ ਜਿਹਾ ਲੱਗਾ ਕਿ ਗੌਰਵ ਦੇ ਕੰਨਾਂ ਦੇ ਵਿੱਚ ਕੋਈ ਗੱਲ ਪਾ ਨਾ ਦਵੇ।
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਦੀਆਂ ਹੁੰਦੀਆਂ। ਨਿਆਣੇ ਦੇ ਓਦਾਂ ਮਨ ਚ ਆ ਗਈ ਹੋਣੀ ਆ ਵੀ ਮਾਸੀ ਆਉਂਦੀ ਆ ਤੇ ਚਾਚੀ ਕਿਉਂ ਨਹੀਂ ਆਉਂਦੀ, ਤੇ ਨਾਲੇ ਉਹਦੇ ਕੰਨਾਂ 'ਚ ਕਿੰਨੇ ਪਾਉਣੀਆਂ ਗੱਲਾਂ।
ਕੀ ਪਤਾ ਹੁੰਦਾ ਮਾਸੀ ਜੀ।
ਇਹੋ ਜਿਹੀਆਂ ਨਹੀਂ ਦਿਲ ਤੇ ਲਾ ਕੇ ਬਹਿ ਜਾਈਦੀਆਂ ਹੁੰਦੀਆਂ। ਫੇਰ ਤੂੰ ਘੁਮਾ ਫਿਰਾ ਕੇ ਉਹ ਗੱਲਾਂ ਡੈ ਪਈ ਸੋਚਣ। ਮੈਂ ਆਖਣ ਡਈ ਚੁੱਪ ਚੁੱਪ ਕਿਉਂ ਰਹਿੰਦੀ ਆ ਹੁਣ?
ਚਲੋ ਰੱਬ ਕਰੇ ਇਦਾਂ ਹੀ ਹੋਵੇ। ਮੈਂ ਨਹੀਂ ਚਾਹੁੰਦੀ ਕਿ mera ਬੀਤਿਆ ਹੋਇਆ ਕੱਲ ਬੱਚਿਆਂ ਨੂੰ ਪਤਾ ਲੱਗੇ।
ਨਹੀਂ ਲੱਗਦਾ ਪਤਾ। ਐਵੇਂ ਨਹੀਂ ਏਦਾਂ ਦੇ ਟੈਨਸ਼ਨਾਂ ਲੈ ਲੈ ਕੇ ਨਾ ਤੇ ਅੱਧੇ ਹੋ ਜਾਈਦਾ। ਚੰਗਾ, ਨਿਆਣੇ ਨੂੰ ਦੱਸ ਦਿਆ ਕਰ, ਆਖਿਆ ਕਰ ਉਹਦਾ ਸੁਭਾਅ ਹੀ ਏਦਾਂ ਦਾ ਵਾ, ਤੇ ਹੁਣ ਅਸੀਂ ਕੀ ਕਰ ਸਕਦੇ ਜਦੋਂ ਆਉਂਦੀ ਨਹੀਂ ਉਹ ਤੇ। ਏਦਾਂ ਦੀਆਂ ਨੇ ਦਿਲ ਤੇ ਲਾਇਆ ਕਰ ਤੇ ਹੁਣ ਨਹੀਂ ਸੋਚਣਾ ਇਹੋ ਜਿਹੀਆਂ ਗੱਲਾਂ। ਚੰਗਾ ਚੰਗਾ, ਫਿਰ ਹੁਣ ਮੈਂ ਭੈਣ ਵੱਲ ਆਈ ਸੀ ਤੇ ਮੈਂ ਉੱਥੇ ਫਿਰ ਮਿਲ ਲੈਣੀ ਭੈਣ ਨੂੰ।
ਉੱਥੇ ਗਾਰਡਨ 'ਚ ਬੈਠੇ ਮੰਮੀ।
ਆਹੋ।